ਬਾਲੀਵੁੱਡ ਐਕਟ੍ਰੈਸ kangana ranaut, ਇਹਨਾਂ ਦੇ ਖਿਲਾਫ ਤਕਰੀਬਨ ਪੂਰਾ ਪੰਜਾਬ ਖੜ ਗਿਆ ਹੈ, ਕਿਉਂਕਿ ਕੰਗਨਾ ਨੇ ਇੱਕ ਐਸਾ ਟਵੀਟ ਕੀਤਾ ਜਿਸ ਤੇ ਬਵਾਲ ਰੁਕਣ ਤੇ ਨਹੀਂ ਆ ਰਿਹਾ। ਲੀਗਲ ਨੋਟਿਸ ਜਾ ਚੁੱਕਾ ਹੈ ਤੇ ਅੱਜ diljit dosanjh ਵੀ ਕੰਗਨਾ ਦੇ ਨਾਲ ਸਿੱਧੇ ਹੋ ਗਏ। ਦਿਲਜੀਤ ਤੇ ਕੰਗਨਾ ਦੀ ਸ਼ੁਰੂ ਹੋਈ ਜੰਗ, ਕੰਗਨਾ ਨੇ ਲਿਆ ਗਲਤ ਪੰਗਾ। ਪੰਜਾਬੀ ਕਲਾਕਾਰ ਹੋਏ ਕੰਗਨਾ ਦੇ ਦਿਵਾਲੇ, ਬੇਬੇ ਨੂੰ ਫੁੱਲ ਸਪੋਰਟ, ਕੰਗਨਾ ਨੂੰ ਰਹੇ ਨੇ ਕੋਸ। kangana ranaut, ਇਹ ਬਾਲੀਵੁੱਡ ਅਦਾਕਾਰਾ ਗਲਤ ਟਵੀਟ ਕਰਕੇ ਵੀ ਖੁਦ ਨੂੰ ਬੱਬਰ ਸ਼ੇਰਨੀ ਕਹਿ ਰਹੀ ਹੈ। ਮਾਫੀ ਤਾਂ ਦੂਰ, ਕੰਗਨਾ ਅਜੇ ਵੀ ਖੁਦ ਨੂੰ ਸਹੀ ਕਹਿਣ ਤੇ ਤੁਲੀ ਹੋਈ ਹੈ। diljit dosanjh ਅੱਜ ਕੰਗਨਾ ਨਾਲ ਸਿੱਧੇ ਹੋ ਗਏ ਕਿਉਂਕਿ ਗੱਲ ਪੰਜਾਬ ਦੀ ਬੇਬੇ ਦੀ ਹੋਈ ਸੀ। ਦਿਲਜੀਤ ਨੇ ਟਵੀਟ ਕੀਤਾ, ਮਾਣਯੋਗ mahinder kaur ਜੀ, ਆ ਸੁਣ ਲਾ ਨੀ ਸਬੂਤ ਦੇ ਨਾਲ kangana ranaut, ਬੰਦਾ ਇੰਨਾ ਵੀ ਨਹੀਂ ਅੰਨਾ ਹੋਣਾ ਚਾਹੀਦਾ, ਕੁਝ ਵੀ ਬੋਲੀ ਤੁਰੀ ਜਾਂਦੀ ਹੈ। ਕੰਗਨਾ ਵੀ ਦਿਲਜੀਤ ਦਾ ਟਵੀਟ ਪੜ੍ਹ ਕੇ ਭੜਕ ਗਈ। ਉਸਨੇ ਲਿਖਿਆ, ओए karan johar के पालतू, जो दादी शाहीन बाग में अपनी सिटीजनशिप के लिए प्रोटेस्ट कर रही थी, वो ही बिल्किस दादी जी किसानों के एमएसपी के लिए भी प्रोटेस्ट करती हुई दिखी। mahinder kaur जी को तो मैं जानती भी नहीं, क्या ड्रामा चलाया है तुम लोगों ने, इसे अभी रोको। ਹੁਣ ਤੁਸੀਂ ਇਹ ਟਵੀਟ ਪੜ੍ਹ ਕੇ ਸਮਝ ਗਏ ਹੋਵੋਗੇ ਕਿ ਕੰਗਨਾ ਅਜੇ ਵੀ ਆਪਣੀ ਗਲਤੀ ਨੂੰ ਖਿੱਚੀ ਤੁਰੀ ਜਾ ਰਹੀ ਹੈ। ਟਵਿੱਟਰ ਤੇ ਇਹ ਦੋਵੇਂ ਕਲਾਕਾਰ ਖੂਬ ਉਲਝੇ। ਵੈਸੇ ਪੂਰਾ ਵਿਵਾਦ ਇਸ ਟਵੀਟ ਤੋਂ ਸ਼ੁਰੂ ਹੋਇਆ ਜਿਸ 'ਚ ਕੰਗਨਾ ਨੇ ਸ਼ਾਹੀਨ ਬਾਗ ਪ੍ਰਦਰਸ਼ਨ ਕਰਨ ਵਾਲੀ ਦਾਦੀ ਬਿਲਕਿਸ ਤੇ ਬਠਿੰਡਾ ਦੀ mahinder kaur ਜੀ ਦੀ ਫੋਟੋ ਸ਼ੇਅਰ ਕਰਕੇ ਦੋਵਾਂ ਨੂੰ ਇੱਕ ਕਿਹਾ ਸੀ। ਕੰਗਨਾ ਨੇ ਲਿਖਿਆ ਸੀ, ਇਹ ਉਹੀ ਦਾਦੀ ਹੈ ਜਿਸ ਨੂੰ ਟਾਈਮਸ ਮੈਗਜ਼ੀਨ 'ਚ ਸਭ ਤੋਂ ਤਾਕਤਵਰ ਭਾਰਤੀ ਦੱਸਿਆ ਗਿਆ ਹੈ ਤੇ ਹੁਣ ਇਹ 100 ਰੁਪਏ 'ਚ ਮਿਲ ਜਾਏਗੀ। ਪਾਕਿਸਤਾਨ ਦੇ ਪੱਤਰਕਾਰਾਂ ਨੇ ਇੰਟਰਨੈਸ਼ਨਲ ਪੀਆਰ ਨੂੰ ਭਾਰਤ ਲਈ ਸ਼ਰਮਨਾਕ ਤਰੀਕੇ ਨਾਲ ਹਾਇਰ ਕਰ ਲਿਆ ਹੈ। ਸਾਨੂੰ ਆਪਣੇ ਲੋਕਾਂ ਦੀ ਜ਼ਰੂਰਤ ਹੈ ਜੋ ਕੌਮਾਂਤਰੀ ਪੱਧਰ ਤੇ ਆਵਾਜ਼ ਚੁੱਕ ਸਕਣ। ਇੱਕ ਪਾਸੇ ਕਿਸਾਨਾਂ ਦੇ ਅੰਦੋਲਨ ਨੂੰ ਪੂਰਾ ਸਪੋਰਟ ਮਿਲ ਰਿਹਾ ਹੈ, ਉਧਰ ਕੰਗਨਾ ਦੇ ਟਵੀਟ ਦੀ ਖਾਸੀ ਫਜ਼ੀਹਤ ਹੋਈ। ਬੇਬੇ ਨੇ ਵੀ ਕੰਗਨਾ ਨੂੰ ਜਵਾਬ ਦਿੱਤਾ ਕਿਉਂਕਿ ਉਮਰ ਦੀ ਇਸ ਦਹਿਲੀਜ਼ ਤੇ ਪਹੁੰਚੀ mahinder kaur ਨੇ ਆਪਣੀ ਹੱਥੀਂ ਖੇਤੀ ਕੀਤੀ। ਮਿੱਟੀ 'ਚ ਮਿੱਟੀ ਹੋਈ ਇਹ ਬੇਬੇ ਖੇਤੀ 'ਚ ਰੁੱਝ ਕੇ ਕੁੱਬੀ ਹੋ ਗਈ, ਇਸ ਲਈ ਕਿਵੇਂ ਕੋਈ ਇਸ ਤਰ੍ਹਾਂ ਦੇ ਸ਼ਬਦ ਬਰਦਾਸ਼ਤ ਕਰ ਜਾਂਦਾ।
ਮੇਰੇ ਬਾਰੇ ਇੱਥੇ ਰੱਖ ਰੱਖ ਕੇ ਕੋਈ ਬੁੜੀ 100 ਰੁਪਇਆ ਲਾਉਂਦੀ ਇੱਥੇ ਤੇ ਰੌਲਾ ਪੈ ਗਿਆ ਸਾਰੇ ਪਿੰਡ 'ਚ, ਸਾਰੇ ਇੱਥੇ ਆਪਣੇ ਭਾਰਤ 'ਚ ਕਿ 100 ਰੁਪਇਆ ਇਹ ਤੇਰਾ ਭਲਾ ਹੋ ਜਾਏ ਜੀ ਦਾ 100 ਰੁਪਇਆ ਮੇਰੇ ਕਿਸ ਕੰਮ ਆਊਗਾ? ਮੇਰਾ ਭਾਵੇਂ 10,000 ਦਾ ਨੁਕਸਾਨ ਹੋ ਜਾਏ ਤੇ ਨਰਮਾ ਚੁੱਕ ਕੇ ਮੇਰਾ ਕੋਈ ਭਾਵੇਂ ਆਪਦੇ ਘਰੋਂ ਲੈ ਜੇ ਰੱਖ ਲਾ ਤੇ ਵੀ ਮੈਂ ਉੱਥੇ 100 ਰੁਪਏ ਪਿੱਛੇ ਜਾਊਂਗੀ, ਮੈਨੂੰ ਫਸਲ ਨਹੀਂ ਲੋੜੀ ਦੀ। ਗਲਤ ਬੋਲਦੀ ਹੈ, ਇਸ ਤਰ੍ਹਾਂ ਨਾ ਬੋਲੇ ਮੈਨੂੰ।
ਪੰਜਾਬ ਦਿੱਲੀ ਦੀਆਂ ਬਰੂਹਾਂ ਤੇ ਬੈਠਾ ਹੈ। ਮੋਦੀ ਸਰਕਾਰ ਵੱਲੋਂ ਲਿਆਂਦੇ ਖੇਤੀ ਕਾਨੂੰਨ ਖਿਲਾਫ ਲੱਖਾਂ ਕਿਸਾਨਾਂ ਦੀ ਆਵਾਜ਼ ਕੇਂਦਰ ਸਰਕਾਰ ਨੂੰ ਵੀ ਪਰੇਸ਼ਾਨ ਕਰ ਰਹੀ ਹੈ। ਇਸ 'ਚ ਦਿਲਚਸਪ ਗੱਲ ਇਹ ਵੀ ਹੈ ਕਿ ਇਸ ਅੰਦੋਲਨ 'ਚ ਜ਼ਿਆਦਾਤਰ 70 ਤੋਂ 80 ਸਾਲ ਦੇ ਬਜ਼ੁਰਗ ਨੇ, ਜਿਨ੍ਹਾਂ ਨੇ ਪੂਰੀ ਉਮਰ ਖੇਤੀ ਕਰ ਹੰਢਾ ਦਿੱਤੀ ਤੇ ਹੁਣ ਪੀੜ੍ਹੀਆਂ ਨੂੰ ਬਚਾਉਣ ਲਈ ਸੰਘਰਸ਼ ਤੇ ਡਟੇ ਨੇ। ਪਰ ਜਦ ਕੰਗਨਾ ਨੇ ਵੀ ਇੱਥੇ ਆਪਣਾ ਪੰਗਾ ਵਾੜਿਆ ਤਾਂ ਪੰਜਾਬ ਡਟ ਗਿਆ ਇਸ ਬੇਬੇ ਦੇ ਲਈ।